ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਫੇਰ ਅਸੀਂ ਕੋਈ ਨਵੀਂ ਜਾਣਕਾਰੀ ਕੂੜੇ ਕਰਕਟ ਨੂੰ ਲੈ ਕੇ ਨਵੀਂ ਜਾਣਕਾਰੀ ਦੇਣ ਜਾ ਰਹੇ ਹਾਂ ਵੀ ਅਸੀਂ ਕਿਵੇਂ ਕੂੜੇ ਨੂੰ ਕੰਟਰੋਲ ਕਰਦੇ ਹਾਂ। ਸਾਡੇ ਇਹ ਕੂੜੇਦਾਨ ਵਾਲਾ ਹੈ ਬਹੁਤ ਵੱਡਾ, ਤੇ ਅਸੀਂ ਇਹਦੇ ਵਿੱਚ ਜੋ ਵੀ ਕਾਗਜ਼ ਪੱਤਰ ਹੁੰਦਾ ਇਹਦੇ ਵਿੱਚ ਇਕੱਠਾ ਕਰ ਲੈਂਦੇ ਹਾਂ, ਤੇ ਜਾਣੀ ਕਿ ਇਹਨੂੰ ਰੱਖਦੇ ਵੀ ਅਸੀਂ ਅੰਦਰ ਹੈ। ਇਹ ਨਹੀਂ ਵੀ ਕੂੜੇ ਕਰਕਟ ਵਾਲਾ ਬਾਹਰ ਪਿਆ ਤੇ ਉਹ ਗਿੱਲਾ ਹੋ ਕੇ ਮੁੜ ਕੇ ਜਿਹੜਾ ਇਹ ਲਿਫਾਫਾ ਕੂੜਾ ਕਰਕਟ ਹੈ ਮੱਚਦਾ ਨਹੀਂ। ਅਸੀਂ ਇਹਨੂੰ ਅੰਦਰ ਰੱਖਦੇ ਹਾਂ ਤੇ ਜੋ ਵੀ ਲਿਫਾਫਾ ਘੱਟੋ ਘੱਟ 2 ਮਹੀਨਿਆਂ ਦਾ ਇਹ ਭਰ ਜਾਂਦਾ, 2-3 ਮਹੀਨਿਆਂ ਤੋਂ, ਕਿਉਂਕਿ ਕੂੜਾ ਕਰਕਟ ਇੱਥੇ ਲਿਫਾਫੇ ਘੱਟ ਆਉਂਦੇ ਆ, ਬਾਹਰੋਂ ਉੱਡ ਉੱਡ ਕੇ ਆ ਜਾਂਦੇ ਆ, ਬਾਹਰੋਂ ਚੁਗ ਲੈਂਦੇ ਆ, ਤੇ ਅਸੀਂ ਇਹਨੂੰ ਘੱਟੋ ਘੱਟ 3 ਮਹੀਨਿਆਂ ਤੋਂ ਭਰ ਜਾਂਦਾ ਇਹ। ਫਿਰ ਅਸੀਂ ਪੱਤਾ ਡੱਕਾ ਜਿਹੜਾ ਇੱਥੋਂ ਇਕੱਠਾ ਕਰਕੇ ਤੇ ਇਹਨੂੰ ਨਸ਼ਟ ਕਰ ਦਿੰਦੇ ਆ। ਆਮ ਕੀ ਹੁੰਦਾ, ਜਿਵੇਂ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਲੈ ਲਓ, ਸੈਮੀਨਾਰ ਹੁੰਦੇ ਆ ਉੱਥੇ, ਗਿੱਲੇ ਕੂੜੇ ਨੂੰ, ਸੁੱਕੇ ਕੂੜੇ ਨੂੰ ਲੈ ਕੇ ਸੈਮੀਨਾਰ ਹੁੰਦੇ ਆ ਵੀ ਅਲੱਗ-ਅਲੱਗ ਕੂੜੇ ਦੇ ਆਪਾਂ ਰੱਖਣਾ ਤੇ ਉਦੋਂ ਬਾਅਦ ਕਿਵੇਂ ਕੂੜੇ ਨੂੰ ਕੰਟਰੋਲ ਕਰਨਾ, ਜਾਣੀ ਕਿ ਉਹ ਜਾਣਕਾਰੀ ਦੇ ਕੇ ਜਾਂਦੇ ਆ, ਪਰ ਦੀਵੇ ਥੱਲੇ ਹੁੰਦਾ ਹਨੇਰਾ ਹੀ ਹੈ। ਹੁਣ ਤੁਸੀਂ ਸਰਕਾਰੀ ਸਕੂਲਾਂ ਦੇ ਵਿੱਚ ਜਾਓ, ਪਹਿਲਾਂ ਤਾਂ ਕੂੜੇਦਾਨ ਵਾਲੇ ਦੇ ਵਿੱਚ ਲਿਫਾਫੇ ਸਿੱਟ ਦਿੰਦੇ ਆ ਤੇ ਚੱਕ ਕੇ ਉਹੀ ਪੱਤੇ ਡੱਕੇ ਤੇ ਸਿੱਟ ਦਿੰਦੇ ਆ, ਤੇ ਮੀਂਹ ਦੇ ਨਾਲ ਗਿੱਲਾ ਬੱਤਾ ਹੋ ਕੇ ਜਾਣੀ ਕਿ ਉਹ ਨਸ਼ਟ ਨਹੀਂ ਹੁੰਦਾ। ਅਸੀਂ ਅੱਜ ਸਰਕਾਰੀ ਸਕੂਲਾਂ ਨੂੰ ਇੱਕ ਜਾਣਕਾਰੀ ਦੇਣੀ ਚਾਹੁੰਦੇ ਹਾਂ ਵੀ ਹਰ ਸਰਕਾਰੀ ਸਕੂਲ ਦੇ ਵਿੱਚ 2 ਤੋਂ 3 ਘੰਟੇ ਚੁਰ ਮੱਚਦੀ ਹੈ ਹਰ ਰੋਜ਼, ਤੇ ਜਿਹੜਾ ਵੀ ਕੋਈ ਲਿਫਾਫਾ, ਕਾਪੀਆਂ ਵਗੈਰਾ ਜਵਾਕ ਸਿੱਟ ਦਿੰਦੇ ਆ ਕੂੜੇ ਕਰਕਟ ਦੇ ਵਿੱਚ ਜਾਂ ਪਾਸੇ ਆਸੇ ਸਿੱਟ ਦਿੰਦੇ ਆ। ਪਹਿਲੀ ਗੱਲ ਤਾਂ ਜਵਾਕਾਂ ਤੇ ਕੰਟਰੋਲ ਹੋਣਾ ਚਾਹੀਦਾ ਵੀ ਕੂੜੇ ਕਰਕਟ ਦੇ ਵਿੱਚ ਇਕੱਠੇ ਹੋਣ ਤੇ ਹਰ ਰੋਜ਼ ਉਹਨਾਂ ਨੂੰ ਮਤਲਬ ਵੀ ਉਹ ਨਸ਼ਟ ਕਰਦੇ ਰਹਿਣ ਚੁਰ ਦੇ ਵਿੱਚ, ਕਿੰਨਾ ਸੌਖਾ ਹੈ। ਪਰ ਉਹ ਕੀ ਕਰਦੇ ਆ, ਪਹਿਲੀ ਗੱਲ ਤਾਂ ਉਹ ਪਏ ਵੀ ਬਾਹਰ ਹੀ ਰਹਿੰਦੇ ਆ, ਜਦੋਂ ਮੀਂਹ ਆਉਂਦਾ ਉਹ ਗਿੱਲੇ ਹੋ ਜਾਂਦੇ ਆ ਲਿਫਾਫੇ, ਫਿਰ ਉਹ ਜਿਉਂ ਚੱਕਦੇ ਆ ਉੱਥੇ ਕੂੜੇਦਾਨ ਤੇ ਸਿੱਟ ਦਿੰਦੇ ਆ। ਕਿਸੇ ਵੀ ਸਰਕਾਰੀ ਸਕੂਲ ਦੇ ਵਿੱਚ ਤੁਸੀਂ ਜਾ ਕੇ ਦੇਖ ਲਓ ਕਿ ਕੋਈ ਮਤਲਬ ਵੀ ਕੂੜੇ ਕਰਕਟ ਤੇ ਕੰਟਰੋਲ ਨਹੀਂ। ਚਲੋ ਪੱਤਾ ਡੱਕਾ ਜਿਹੜਾ ਉਹ ਤਾਂ ਗਲ ਜਾਣਾ ਹੁੰਦਾ ਹੈ, ਆਪਾਂ ਪੱਤੇ ਡੱਕੇ ਨੂੰ ਨਹੀਂ ਕਹਿ ਸਕਦੇ ਕਿਉਂਕਿ ਸਕੂਲਾਂ ਦੇ ਵਿੱਚ ਦਰਖਤ ਵਗੈਰਾ ਹੁੰਦੇ ਆ, ਪੱਤੇ ਡੱਕੇ ਬਹੁਤ ਜ਼ਿਆਦਾ ਹੁੰਦੇ ਆ, ਪਰ ਜਿਹੜਾ ਉੱਥੋਂ ਦੀ ਲਿਫਾਫੇ ਹੈ ਜਾਂ ਪਾਟੀਆਂ ਹੋਈਆਂ ਕਿਤਾਬਾਂ ਜਵਾਕ ਖਿਲਾਰ ਦਿੰਦੇ ਆ, ਉਹਨਾਂ ਨੂੰ ਤਾਂ ਸਰਕਾਰੀ ਸਕੂਲ ਕੰਟਰੋਲ ਕਰ ਸਕਦੇ ਆ। ਆਹ ਵੇਖੋ, ਅਸੀਂ ਐਂ ਕੰਟਰੋਲ ਕਰਦੇ ਆ, ਅੰਦਰ ਰੱਖੇ ਹੋਏ ਆ, 2 ਮਹੀਨਿਆਂ ਤੋਂ 3 ਮਹੀਨਿਆਂ ਤੋਂ ਅਸੀਂ ਪੱਤਾ ਡੱਕਾ ਇਕੱਠਾ ਕਰਕੇ ਤੇ ਅੱਗ ਲਾ ਦਿੰਦੇ ਆ। ਤੇ ਸਰਕਾਰੀ ਸਕੂਲ ਤਾਂ ਮਤਲਬ ਵੀ ਲਿਫਾਫੇ ਕਰਨੇ ਬਹੁਤ ਕੰਮ ਸੌਖਾ, ਹਰ ਰੋਜ਼ ਨਸ਼ਟ, ਜਾਣੀ ਕਿ ਕੂੜੇਦਾਨ ਭਰ ਜਾਣ ਜਦੋਂ ਹਰ ਰੋਜ਼, ਤੇ ਹਰ ਰੋਜ਼ ਉਹ ਚੁਰ ਦੇ ਨੇੜੇ ਜਦੋਂ ਰੋਟੀ ਪਾਣੀ ਪੱਕ ਗਿਆ ਤੇ ਮਤਲਬ ਵੀ ਉਹ ਚੁਰ ਦੇ ਵਿੱਚ ਸਿੱਟ ਦੇਣ ਤੇ ਸਾਰਾ ਜਿਹੜਾ ਲਿਫਾਫਾ ਉਹ ਨਸ਼ਟ ਹੋ ਸਕਦਾ, ਪਰ ਧਿਆਨ ਨਹੀਂ ਇਸ ਪਾਸੇ। ਜੇ ਸਕੂਲਾਂ ਦੇ ਵਿੱਚ ਕੂੜੇ ਕਰਕਟ ਨੂੰ ਕੰਟਰੋਲ ਕਰਨ ਦੇ ਲਈ ਬੱਚਿਆਂ ਨੂੰ ਜਾਣਕਾਰੀ ਨਾ ਹੋਈ ਤੇ ਫਿਰ ਅੱਗੇ ਮੰਤਰੀ ਬਣ ਕੇ ਜਾਂ ਸਰਕਾਰੀ ਮੁਲਾਜ਼ਮ ਬਣ ਕੇ ਕੀ ਇਹ ਚਾਰ ਚੰਦ ਲਾ ਦੇਣਗੇ ਪੰਜਾਬ ਨੂੰ, ਜਦੋਂ ਸਰਕਾਰੀ ਸਕੂਲਾਂ ਦੇ ਵਿੱਚ ਹੁਣ ਹੀ ਮਾੜਾ ਹਾਲ ਹੈ।
ਤਾਂ ਅਸੀਂ ਸਰਕਾਰੀ ਸਕੂਲਾਂ ਨੂੰ ਲੈ ਕੇ ਵੀ ਅਸੀਂ ਜਾਣਕਾਰੀ ਦੇਣ ਜਾ ਰਹੇ ਹਾਂ ਵੀ ਕੂੜੇ ਕਰਕਟ ਨੂੰ, ਪੱਤੇ ਡੱਕੇ ਨੂੰ ਤਾਂ ਚਲੋ ਤੁਸੀਂ ਨਸ਼ਟ ਨਹੀਂ ਕਰ ਸਕਦੇ, ਪਰ ਲਿਫਾਫਿਆਂ ਨੂੰ ਤਾਂ ਕਰ ਸਕਦੇ ਨਾ। ਹਰ ਰੋਜ਼, ਹਰ ਰੋਜ਼ ਚੁਰਾਂ ਮੱਚਦੀਆਂ ਤੇ ਹਰ ਰੋਜ਼ ਮਤਲਬ ਵੀ ਚੁਰ ਦੇ ਵਿੱਚ ਤੁਸੀਂ ਜਿਹੜੇ ਲਿਫਾਫੇ ਲਫੂਫੇ ਹੁੰਦੇ ਆ ਤੇ 1 ਮਿੰਟ ਨਹੀਂ ਲੱਗਦਾ, ਭੋਰਾ ਸਵਾਹ ਬਣ ਜਾਂਦੀ ਹੈ। ਕਿੰਨਾ ਕੁ ਔਖਾ ਕੰਮ ਤਾਂ ਨਹੀਂ, ਸੌਖਾ ਹੈ, ਪਰ ਗੌਰ ਨਹੀਂ। ਤੇ ਅਸੀਂ ਅੱਜ ਲੋਕਾਂ ਨੂੰ ਜਾਣਕਾਰੀ ਦੇਣ ਜਾ ਰਹੇ ਹਾਂ ਕੂੜੇ ਕਰਕਟ ਨੂੰ ਲੈ ਕੇ ਵੀ ਆ ਭਰਿਆ ਪਿਆ ਤੇ ਹੁਣ ਅਸੀਂ ਡੰਗ ਦਿਹਾੜੀ ਨੂੰ ਜਦੋਂ ਧੁੱਪ ਲੱਗੀ ਤੇ ਕੂੜਾ ਕਰਕਟ ਜਿਹੜਾ ਸੁੱਕਾ ਇਕੱਠਾ ਕਰਕੇ ਤੇ ਉਹਨੂੰ ਅਸੀਂ ਨਸ਼ਟ ਕਰ ਦੇਣਾ। ਤਾਂ ਇਹ ਇੱਕ ਬਹੁਤ ਵੱਡੀ ਜਾਣਕਾਰੀ ਹੈ ਕੂੜੇ ਨੂੰ ਲੈ ਕੇ। ਤੇ ਇਹ ਅਸੀਂ ਸਰਕਾਰੀ ਸਕੂਲਾਂ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਤੇ ਵੀ ਬੱਚਿਆਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਕੂੜਾ ਕਰਕਟ ਕੂੜੇ ਵਾਲੇ ਦੇ ਵਿੱਚ ਸਿੱਟਿਆ ਕਰੋ ਤੇ ਜੋ ਖਾਣਾ ਬਣਦਾ ਹੈ, ਉੱਥੇ ਚੁਰਾਂ ਮੱਚਦੀਆਂ ਤੇ ਹਰ ਰੋਜ਼ ਤੁਸੀਂ ਮਤਲਬ ਵੀ ਲਿਫਾਫਾ ਜਿਹੜਾ ਕੂੜਾ ਕਰਕਟ ਆ ਜਾਂ ਜਿਹੜੇ ਮੱਚਣ ਵਾਲਾ, ਉਹਨੂੰ ਤੁਸੀਂ ਹਰ ਰੋਜ਼ ਨਸ਼ਟ ਕਰ ਸਕਦੇ ਆ ਕਿ ਸਰਕਾਰੀ ਸਕੂਲਾਂ ਦੇ ਵਿੱਚ ਲਿਫਾਫੇ ਨਹੀਂ ਹੋਣੇ ਚਾਹੀਦੇ। ਬੱਚਿਆਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਤੇ ਅਸੀਂ ਬੇਨਤੀ ਕਰਦੇ ਹਾਂ ਕੂੜੇ ਕਰਕਟ ਨੂੰ ਲੈ ਕੇ ਵੀ ਭਾਈ ਤੁਸੀਂ ਹਰ ਰੋਜ਼ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਚੁਰਾਂ ਮੱਚਦੀਆਂ ਤੇ ਤੁਸੀਂ ਕੂੜੇ ਕਰਕਟ ਨੂੰ ਲੈ ਕੇ ਮਤਲਬ ਵੀ ਉਹਨਾਂ ਨੂੰ ਹਰ ਰੋਜ਼ ਤੁਸੀਂ ਲਿਫਾਫੇ ਨਸ਼ਟ ਕਰ ਸਕਦੇ ਆ। ਗੌਰ ਕਰੋ ਤੇ ਇੱਥੋਂ ਹੀ ਬੱਚਿਆਂ ਨੇ ਸਾਰਾ ਕੁਝ ਸਿੱਖਣਾ ਹੈ ਤੇ ਜੇ ਇੱਥੋਂ ਨਾ ਸਿੱਖਿਆ ਤਾਂ ਫਿਰ ਗਾਂਹ ਜਾ ਕੇ ਇਹ ਕੀ ਕਰਨਗੇ? ਤੋ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।